ਇੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਤਰਨ ਤਾਰਨ ਦੇ।
ਭੈਣ ਜੀ, ਇਹ ਕਿਸ ਤਰ੍ਹਾਂ ਵਿਖਾ ਰਹੇ ਤੁਸੀਂ ਘਰ ਦਾ ਕੋਠੇ ਡਿੱਗੇ ਪਏ ਆ, ਘਰ ਦੇ ਹਾਲਾਤ ਬੜੇ ਬੁਰੇ ਨੇ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ ਜੀ?
ਹਾਂਜੀ, ਇਹਦੇ ਬਾਰੇ ਮੈਂ ਕਹਿਣਾ ਚਾਹੁੰਦੀ ਹਾਂ, ਮੇਰਾ ਆਦਮੀ ਵੀ ਚਲ ਗਿਆ, ਪੁੱਤ ਵੀ ਦੋ ਚਲੇ ਗਏ ਤੇ ਆਦਮੀ ਵੀ ਨਹੀਂ ਹੈਗਾ, ਕੋਈ ਕਮਾਈ ਦਾ ਸਹਾਰਾ ਨਹੀਂ ਹੈਗਾ।
ਕੀ ਗੱਲ ਹੋਈ ਸੀ ਤੁਹਾਡੇ ਹਸਬੈਂਡ ਨੂੰ, ਕਿਸ ਤਰ੍ਹਾਂ ਉਹਨਾਂ ਦੀ ਡੈਥ ਹੋ ਗਈ ਹੈ? ਬਾਅਦ 'ਚ ਦੋ ਲੜਕੇ ਸੀ ਤੁਹਾਡੇ ਜਵਾਨ, ਉਹ ਕਿਸ ਤਰ੍ਹਾਂ ਪੂਰੇ ਹੋ ਗਏ, ਕੀ ਗੱਲਬਾਤ ਹੋਈ ਸੀ?
ਦੋ ਲੜਕਿਆਂ ਨੂੰ, ਡੈਡੀ ਇਹਦੇ ਨੂੰ ਤੇ ਸ਼ਰਾਬ 'ਚ ਦੇ ਦਿੱਤਾ ਸੀ ਕੋ,
ਹੂੰ
ਤੇ ਇਹ ਬਿਮਾਰ ਹੀ ਹੋਏ ਬਸ, ਦੋ ਥੋੜ੍ਹਾ ਥੋੜ੍ਹਾ ਬਿਮਾਰ ਹੋਏ ਆ ਤੇ ਬਿਮਾਰ ਹੋ ਗਏ ਹੀ ਹਸਪਤਾਲ ਹੀ ਪੂਰੇ ਹੋ ਜਾਂਦੇ ਰਹੇ।
ਹੂੰ ਹੂੰ ਕਿੰਨੀ ਕੁ ਉਮਰ ਸੀ ਇਹਨਾਂ ਦੇ ਬੱਚਿਆਂ ਦੀ?
ਇਹਨਾਂ ਦੀ ਵੱਡੇ ਦੀ 30 ਸਾਲ ਹੀ, ਇਹਦੀ 25 ਸਾਲ ਹੀ।
ਕਿੰਨਾ ਚਿਰ ਹੋ ਗਿਆ ਵਾ ਦੋਵਾਂ ਦੀ ਡੈਥ ਹੋਈ ਨੂੰ?
ਦੋਵਾਂ ਨੂੰ, ਉਹਨੂੰ ਤੇ ਹੋ ਗਏ 6-7 ਸਾਲ ਹੋ ਗਏ ਆ, ਇਹਨੂੰ ਸਾਲ ਹੋ ਗਿਆ।
ਤੇ ਕਿਸ ਤਰ੍ਹਾਂ ਹੁਣ ਆ ਕੇ ਵੇਖਿਆ ਤੇ ਵੇਖਿਆ ਵਾ ਕਿ ਤੁਸੀਂ ਕੋਠੇ ਵੀ ਡਿੱਗ ਗਿਆ, ਤੁਸੀਂ ਵੀ ਸਿਲੰਡਰ ਚੁੱਲ੍ਹਾ ਜਿਹੜਾ ਬਾਹਰ ਰੱਖਿਆ ਆਪਣਾ ਸਾਰਾ ਕੁਛ, ਤੇ ਰਾਤੀ ਕਿਸ ਤਰ੍ਹਾਂ ਫਿਰ ਸੌਂਦੇ ਜੇ?
ਇਹ ਮੀਂਹ ਪਏ ਤੇ ਡਿੱਗ ਪਏ ਆ, ਕੋਠੇ ਵੀ ਡਿੱਗ ਪਏ ਆ। ਹਾਂਜੀ, ਬਹੁਤ ਜ਼ਿਆਦਾ ਗਰੀਬੀ ਆ। ਰਾਤ ਨੂੰ ਅਸੀਂ ਉਹ ਦੁਕਾਨ 'ਚ ਸਮਾਨ ਪਾਇਆ ਥੋੜ੍ਹਾ ਜਿਹਾ, ਉਹਦੇ ਵਿੱਚ ਹੀ ਮਾਵਾਂ ਧੀਆਂ ਸੌਂਦੀਆਂ।
ਹੋਰ ਕਿੰਨੇ ਲੜਕੇ?
ਜਵਾਨ ਧੀ ਆ, ਉਹਦਾ ਕਰਕੇ ਨੀਂਦ ਨਹੀਂ ਆਉਂਦੀ ਰਾਤ ਨੂੰ। ਕੋਈ ਸਹਾਰਾ ਨਹੀਂ ਹੈਗਾ, ਕੋਈ ਮਦਦ ਕਰਨ ਵਾਲਾ ਨਹੀਂ ਹੈਗਾ।
ਹੋ ਤੇ ਕਿਸ ਤਰ੍ਹਾਂ ਹੁਣ ਤੁਹਾਡਾ ਲੜਕਾ ਵੀ ਕੋਈ ਹੈਗਾ ਉਹ ਤੁਹਾਨੂੰ ਸਾਂਭਦਾ ਜੇ?
ਲੜਕਾ ਹੈਗਾ, ਉਹ ਥੋੜ੍ਹਾ ਜਿਹਾ ਆਪਣੀ ਮਰਜ਼ੀ ਦਾ ਮਾਲਕ ਆ, ਘਰੇ ਨਹੀਂ ਟਿਕਦਾ ਉਹ।
ਅੱਛਾ। ਜਿਹੜੀ ਮਾਂ ਦੇ ਦੋ ਬੱਚੇ ਤੇ ਇੱਕ ਘਰ ਵਾਲਾ ਚੱਲ ਜੇ ਤੇ ਕੀ ਬੀਤਦੀ ਹੋਊਗੀ, ਮਗਰੋਂ ਕੋਈ ਕਮਾਈ ਦਾ ਸਾਧਨ ਹੋਵੇ ਤੇ ਕਿਸ ਤਰ੍ਹਾਂ ਪਾਲਣ ਪੋਸ਼ਣ ਆਪਣਾ ਕਿੱਦਾਂ ਕਰਦੇ ਤੁਸੀਂ?
ਹਾਂਜੀ, ਬੜੀ ਮੁਸ਼ਕਲ ਕਰਦੀ, ਬਹੁਤ ਜ਼ਿਆਦਾ ਮੁਸ਼ਕਲ ਕਰਦੀ ਮੈਂ। ਰਾਤ ਦੇ ਟੈਨਸ਼ਨ ਦੇ ਨਾਲ ਨੀਂਦ ਨਹੀਂ ਆਉਂਦੀ।
ਇੰਨੀ ਇੰਨੀ ਸਮਾਜ ਸੇਵੀ, ਵੱਡੇ ਸਮਾਜ ਸੇਵੀ ਆ, ਕੋਈ ਨਹੀਂ ਸਮਾਜ ਸੇਵੀ, ਕੋਈ ਸਰਕਾਰੀ ਅਧਿਕਾਰੀ ਤੁਹਾਡੇ ਕੋਲ ਕੋਈ ਆਇਆ ਮਦਦ ਕਰਨ ਵਾਸਤੇ ਕਿ ਤੁਸੀਂ 4 ਮਹੀਨੇ 5 ਮਹੀਨੇ ਹੋ ਗਏ ਇੱਦਾਂ ਹੀ ਸਰਦੀ ਗਰਮੀ ਇੱਦਾਂ ਹੀ ਖੁੱਲ੍ਹੇ ਬੈਠੇ ਜੇ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਨਾ। ਹਾਂਜੀ, ਕੋਈ ਨਹੀਂ ਆਉਂਦਾ ਨਾ।
ਕਿਸੇ ਨੇ ਮਦਦ ਨਹੀਂ ਕੀਤੀ? ਕੀ ਅਪੀਲ ਕਰਦੇ ਲੋਕਾਂ ਨੂੰ ਜਿਹੜੇ ਲੋਕਾਂ ਦੀ ਮਦਦ ਨਹੀਂ ਕਰਦੇ ਆ, ਜਾਂ ਉਹਨਾਂ ਨੂੰ ਕੀ ਅਪੀਲ ਕਰਦੇ ਜੇ?
ਉਹਨਾਂ ਦੇ ਮੈਂ ਗਰੀਬਣੀ ਹੈਗੀ, ਮੈਂ ਕੀ ਅਪੀਲ ਕਰਨੀ ਕਿਸੇ ਤੇ? ਜੇ ਕੋਈ ਦੇ ਜੂ ਤੇ ਠੀਕ ਹੈ, ਨਹੀਂ ਨਾ ਦਊ ਤੇ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ? ਸਰਕਾਰ ਦਾ ਤਾਂ ਫਰਜ਼ ਬਣਦਾ ਤੁਹਾਡੇ ਜਿੱਦਾਂ ਕੋਠੇ ਤੁਹਾਡੇ ਪਾਏ ਜਾਣ, ਬਾਲਿਆਂ ਦੇ ਛੱਤਾਂ ਦੇ।
ਆ ਸਰਕਾਰ, ਮੈਂ ਛੱਤਾਂ ਦੀਆਂ ਵੀ ਬੜੀ ਥਾਈਂ ਛੱਤਾਂ ਦੇ ਭਰੇ, ਉਹ ਵੀ ਨਹੀਂ ਕੋਈ ਗੱਲ ਬਣੀ। ਛੱਤਾਂ ਦੇ ਬੜੀ ਥਾਈਂ ਭਰੇ ਆ, ਬਹੁਤ ਥਾਈਂ ਭਰੇ ਆ, ਕੋਈ ਨਹੀਂ ਗੱਲ ਬਣੀ।
ਬੜੇ ਔਖੇ ਹੱਥ ਹਾਲਾਤ ਨੇ।
ਬੜੀ ਬਾਕੀ ਬਹੁਤ ਜ਼ਿਆਦਾ ਮੇਰਾ ਸਭ ਕੋਈ ਇਹਦੇ ਸਿਰ 'ਤੇ ਕੋਈ ਨਹੀਂ ਸੀ ਪ੍ਰਭਾਵ, ਆਪਦਾ ਮਾੜਾ ਮੋੜ ਕਰੀ ਜਾਂਦਾ ਸੀ।